ਹਾਂ, ਸੋ ਕੀ ਕਹਿਣਾ ਚਾਹੋਗੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ?
ਕਹਿਣ ਨੂੰ ਹੈ ਕੁਛ ਨਹੀਂ ਜੀ, ਕੁਛ ਕਹਿਣ ਦਾ ਹੈ ਹੀ ਨਹੀਂ, ਜੋ ਹੈ ਤੁਹਾਡੇ ਸਾਹਮਣੇ ਹੈ। ਦੁੱਖ ਸਾਰਿਆਂ ਦਾ ਹੀ ਵੱਡਾ ਹੈ, ਪਰ ਕੰਪੈਰੀਜ਼ਨ ਨਹੀਂ ਹੈ ਕੋਈ। ਜੋ ਬੱਚਿਆਂ ਦਾ, ਪਰਿਵਾਰ ਦਾ ਦੁੱਖ ਹੈ, ਉਹ ਕਿਸੇ ਦਾ ਵੀ ਨਹੀਂ ਇੱਦਾਂ ਦਾ ਦੁੱਖ ਹੋ ਸਕਦਾ। ਪਰ ਜੋ ਇੰਡਸਟਰੀ ਦਾ ਦੁੱਖ ਹੈ, ਕਿਉਂਕਿ ਮੇਰੇ ਹਿਸਾਬ ਨਾਲ ਬਹੁਤ ਬੰਦੇ ਆਪਣੇ ਆਪ ਨੂੰ ਕਲੇਮ ਕਰਨਗੇ ਪੰਜਾਬੀ ਇੰਡਸਟਰੀ 'ਚ ਅਸੀਂ ਆਹ ਮੱਲਾਂ ਮਾਰੀਆਂ, ਅਸੀਂ ਉਹ ਕੀਤਾ, ਅਸੀਂ ਆਹ ਕੰਪੋਜੀਸ਼ਨਸ ਬਣਾਈਆਂ, ਅਸੀਂ ਫਲਾਣੇ ਗਾਣੇ ਬਣਾਏ। ਜਨਾਬ ਉਸਤਾਦ charanjit ahuja ਜੀ ਤੋਂ ਉੱਤੇ ਨਾ ਕੋਈ ਹੈ, ਨਾ ਕੋਈ ਸੀ ਔਰ ਨਾ ਕੋਈ ਹੋ ਸਕਦਾ, ਚਾਹੇ ਕੋਈ ਜਿੰਨੀ ਮਰਜ਼ੀ ਵੱਡੇ ਵੱਡੇ ਪਲੇਟਫਾਰਮਸ ਤੇ ਕੋਈ ਕੰਮ ਕਰ ਲਵੇ।
ਸੋ ਸਰਦੂਲ ਭਾਜੀ ਨੇ ਵੀ ਬਹੁਤ ਕੁਛ ਹੈ ਨਾ ਉਹਨਾਂ ਕੋਲੋਂ ਅ, ਸਿੱਖਿਆ ਹੈ। ਸੋ ਹੈ ਨਾ, ਸਾਰਾ ਕੁਝ ਉਹਨਾਂ ਨੇ ਹੀ ਮਤਲਬ ਬਣਾਇਆ ਹੈ।
ਸਾਰਾ ਕੁਝ ਹੀ, ਬਹੁਤ ਕੁਝ ਨਹੀਂ ਜੀ, ਸਾਰਾ ਕੁਝ ਹੀ, ਸਾਰਾ ਕੁਝ।
ਸੋ ਕੋਈ ਕਦੇ ਤੁਹਾਨੂੰ ਅ, ਦੱਸਦੇ ਹੋਣਗੇ ਉਹਨਾਂ ਬਾਰੇ, ਕੋਈ ਯਾਦ ਤੁਹਾਡੇ ਨਾਲ ਸਾਂਝੀ ਕਰ?
ਦੇਖੋ ਜੀ, ਇਹ ਬੜੀ ਵੱਡੀ ਅੰਡਰਸਟੇਟਮੈਂਟ ਹੋਊਗੀ ਜੇ ਮੈਂ ਕਹਾਂ ਵੀ ਉਹ ਸਾਨੂੰ ਦੱਸਦੇ ਸੀ। ਸਾਡੇ ਘਰ ਦੇ ਵਿੱਚ ਇੱਕ ਸ਼ਖਸੀਅਤ ਐਸੀ ਹੈ ਜਿਹਦਾ ਨਾਮ ਲੈ ਕੇ ਸਾਡਾ ਦਿਨ ਚੜ੍ਹਦਾ ਸੀ ਔਰ ਉਹਨਾਂ ਦੇ ਨਾਮ ਨੂੰ ਨਤਮਸਤਕ ਹੁੰਦੇ ਹੀ ਸਾਡੇ ਘਰ 'ਚ ਰਾਤ ਹੁੰਦੀ ਸੀ। ਉਹ ਜਨਾਬ ਉਸਤਾਦ charanjit ahuja ਜੀ। ਜੋ ਗੁਰੂ ਜੀ ਦੇ ਨਾਲ ਪਿਆਰ ਹੈ ਉਹ ਤਾਂ ਦੁਨੀਆ 'ਚ ਜੱਗ ਜ਼ਾਹਿਰ ਹੈ। ਮਤਲਬ ਇਹ ਜਿੰਨਾ ਕਿਹਾ ਜਾਵੇ ਓਨਾ ਥੋੜ੍ਹਾ ਹੈ, ਪਰ ਮੈਂ ਸ਼ਾਇਦ ਬੋਲ ਕੇ ਨਹੀਂ ਦੱਸ ਸਕਦਾ। ਇਹ ਸਾਨੂੰ ਪਤਾ ਸਾਡਾ ਕੌਣ ਚਲੇ ਗਿਆ। ਚਾਹੇ ਉਹਨਾਂ ਦੀ ਉਮਰ ਸੀ, ਚਾਹੇ ਉਹਨਾਂ ਦੀ ਸਿਹਤ ਨਹੀਂ ਸੀ ਠੀਕ, ਚਾਹੇ ਉਹ ਥੋੜ੍ਹਾ ਤਕਲੀਫ 'ਚ ਸੀਗੇ, ਟਫ ਟਾਈਮ ਸੀਗਾ, ਪਰ ਸਾਡੇ ਸਿਰ ਤੇ ਬੈਠੇ ਸੀ, ਸਾਨੂੰ ਬਹੁਤ ਹੌਸਲਾ ਸੀ। ਪਰ I don't think I have any other words. ਅੱਜ ਬਹੁਤ ਮੁਸ਼ਕਿਲ ਘੜੀ ਹੈ, ਇਕੱਲੀ ਪਰਿਵਾਰ ਲਈ ਤਾਂ ਹੈ ਹੀ ਹੈ, ਇੰਡਸਟਰੀ ਲਈ ਬਹੁਤ ਮੁਸ਼ਕਿਲ ਘੜੀ ਹੈ। ਸਾਡੀ ਇੰਟਾਇਰ ਇੰਡਸਟਰੀ ਜਿੰਨੀ ਅੱਜ ਸੋਗ 'ਚ ਹੈ, ਮੈਨੂੰ ਨਹੀਂ ਲੱਗਦਾ ਕਿਸੇ ਕਲਾਕਾਰ ਦੇ ਘਰੇ ਚੁੱਲ੍ਹਾ ਬਲੂਗਾ ਅੱਜ, ਕਿਉਂਕਿ ਹਰ ਇੱਕ ਕੰਪੋਜੀਸ਼ਨ, ਹਰ ਇੱਕ ਕ੍ਰੀਏਸ਼ਨ, ਹਰ ਇੱਕ ਪੀਸ, ਹਰ ਇੱਕ ਮਾਸਟਰਪੀਸ ਉਹ ਇਹਨਾਂ ਦੇ ਕਰ ਕਰ ਕਮਲਾਂ ਤੋਂ ਹੋਇਆ। ਹਰ ਬੰਦਾ ਇਹਨਾਂ ਦੇ ਚਰਨਾਂ 'ਚੋਂ ਆਸ਼ੀਰਵਾਦ ਲੈ ਕੇ ਗਿਆ, ਅੱਜ ਕੁਛ ਵੱਡਾ ਬਣਿਆ। ਮੈਂ ਅੱਗੇ ਵੀ ਕਿਹਾ, ਅੱਜ ਵੀ ਕਹਿਣਾ ਔਰ ਸਾਰੀ ਉਮਰ ਕਹਿੰਦਾ ਰਹੂੰਗਾ, ਜੇ ਸਰਦੂਲ ਸਿਕੰਦਰ ਨੂੰ ਦੁਨੀਆ ਪਿਆਰ ਕਰਦੀ ਹੈ, ਜੇ ਅਮਰ ਨੂਰੀ ਨੂੰ ਦੁਨੀਆ ਪਿਆਰ ਕਰਦੀ ਹੈ, ਤਾਂ ਸਿਰਫ ਇੱਕ ਇਨਸਾਨ charanjit ahuja ਜੀ ਵਾਸਤੇ।